ਮਿੰਟੂ ਜੀ, ਜਿਵੇਂ ਤੁਸੀਂ ਪੁੱਛ ਰਹੇ ਹੋ ਕਿ ਕੀ ਹੋ ਰਿਹਾ, ਤੇ ਵਾਕਈ ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ ਕਿ ਕੀ ਹੋ ਰਿਹਾ। ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਕਹਿੰਦੇ ਕਿ ਕੁਝ ਅਧਿਕਾਰੀ ਰਿਟਾਇਰ ਹੋ ਗਏ ਸੀਗੇ ਤੇ ਫਿਰ ਵੀ ਨੌਕਰੀ ਕਰੀ ਜਾ ਰਹੇ ਆ, ਉਹਦੇ ਬਾਰੇ ਵੀ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ।
ਦੇਖੋ, ਇਹ ਤੇ ਸਰਕਾਰ ਦੇ ਵਿੱਚ ਜੋ ਚੱਲਦਾ ਪਿਆ ਹੈ ਨਾ ਬਈ, ਸਰਕਾਰ ਹੀ ਠੀਕ ਕਰ ਸਕਦੀ ਹੈ।
ਸਰਕਾਰ ਕਿਵੇਂ ਚੱਲ ਰਹੀ ਹੈ, ਬਸ ਇਹ ਥੋੜ੍ਹਾ ਜਿਹਾ ਕਈ ਵਾਰੀ ਹੋ ਜਾਂਦਾ।
ਹਾਂ, ਇਹ ਤੇ ਸਾਰਾ ਮੁਲਕ ਹੀ ਵੇਖ ਰਿਹਾ ਨਾ ਕਿ ਸਰਕਾਰ ਕਿਵੇਂ ਚੱਲਦੀ ਹੈ।
ਹੂੰ
ਸਰਕਾਰ ਚੱਲਦੀ ਕਿ ਸਰਕਾਰ ਤੇ ਹਿੱਲਦੀ ਪਈ ਹੈ। ਤੁਸੀਂ ਵੇਖਿਆ ਹੀ ਹੈ ਨਾ ਪ੍ਰੈਸ ਕਾਨਫਰੰਸ ਉਹ ਜਿਹੜੀ ਸਰਕਾਰ ਤੇ ਹਿੱਲਦੀ ਪਈ ਹੁੰਦੀ ਹੈ, ਚੱਲਦੀ ਕਾਹਦੀ ਹੁੰਦੀ ਹੈ।
ਹੂੰ ਜੀ।
ਤਾਂ ਖੈਰ ਗੱਲ ਇਹ ਆ ਕਿ ਭਈ ਇਹ ਜਿਹੜਾ ਮਾਮਲਾ ਹੈ ਪੰਜਾਬ ਪੁਲਿਸ ਹਾਊਸਿੰਗ ਵਾਲਿਆਂ ਦਾ, ਇਹਦੇ 'ਚ ਇੱਕ RTI ਪਈ।
ਹੂੰ ਜੀ
ਦੇਖੋ, RTI interesting ਹੈ, ਦੋ ਅਫਸਰਾਂ ਦਾ ਜ਼ਿਕਰ ਹੈ ਇਹਦੇ 'ਚ। ਹੁਣ ਤੁਸੀਂ ਵੇਖੋ, ਇਹ ਵੀ ਭਵਿੱਖ ਮਾਰਨ ਵਾਲੀ ਗੱਲ ਹੈ ਨਾ, ਕਿਵੇਂ ਆਪਾਂ ਇਹਦੇ ਤੇ ਗੱਲ ਕਰਦੇ ਹਾਂ।
ਜੀ ਜੀ।
ਤੁਸੀਂ ਦੇਖੋ, ਥੋੜਾ ਜਿਹਾ ਆਪਾਂ ਆਡੀਅੰਸ ਨੂੰ ਸਮਝਾ ਦਈਏ ਕਿ ਮਸਲਾ ਕੀ ਹੈ।
ਹੂੰ
ਹੁਣ ਪੰਜਾਬ ਪੁਲਿਸ ਦਾ ਹੀ ਇੱਕ ਡਿਪਾਰਟਮੈਂਟ ਹੈ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ, ਜਿਸ ਨੂੰ ਬੋਲਦੇ ਆ PPHC।
ਹੂੰ ਜੀ।
ਉਹਦੇ ਵਿੱਚੋਂ RTI ਪਾਈ ਕਿਸੇ ਨੇ, RTI ਦਾ ਜਵਾਬ ਆ ਗਿਆ। ਵੈਸੇ ਰੱਬੂ ਕਿਤੇ ਆ ਜਾਵੇ ਉਸ ਬੰਦੇ ਨੂੰ ਬਈ ਖੁਸ਼ੀ 'ਚ ਮਤਲਬ ਕਿ ਚਾਅ ਹੀ ਚੜ ਜਾਂਦਾ ਹੈ।
ਹੂੰ ਜੀ।
ਉਹ ਜਿਵੇਂ ਰਾਜ ਬਰਾੜ ਕਹਿੰਦੇ ਨਾ, ਥੋੜਾ ਜਿਹਾ ਪਾਇਆ ਪਾਣੀ ਬਾਕੀ ਸੀ ਖੌਰੇ ਕੀ ਮਿੱਤਰੋ, ਹੁਣ ਚਾਅ ਜਿਹਾ ਚੜਦਾ ਜਾਂਦਾ, ਨੱਚਣ ਨੂੰ ਕਰਦਾ ਜੀ ਮਿੱਤਰੋ।
ਹੂੰ
ਤਾਂ ਮਤਲਬ ਕਿ ਭਈ ਜਦੋਂ ਕਿਸੇ ਨੂੰ RTI ਦਾ ਪੰਜਾਬ ਦੇ ਵਿੱਚ ਜਵਾਬ ਮਿਲ ਜਾਂਦਾ ਹੈ ਨਾ, ਉਹ ਤੇ ਸਰੋਂ ਦੇ ਖੇਤਾਂ 'ਚ ਚਲਾ ਜਾਂਦਾ ਸਰ।
ਜੀ। ਹੂੰ ਹੂੰ
ਜਿਵੇਂ DDLJ ਦੇ ਵਿੱਚ ਨਾ ਉਹ ਭੱਜਦਾ RTI ਲੈ ਕੇ ਤੇ ਇਹ ਫੋਟੋਆਂ ਖਿਚਾਉਂਦਾ, ਰੀਲਾਂ ਬਣਾਉਂਦਾ, ਜਵਾਬ ਆ ਗਿਆ ਓਏ, ਸ਼ਾਹਰੁਖ ਖਾਨ ਆ ਗਿਆ, ਜਵਾਬ ਆ ਗਿਆ ਯਾਰ, ਕਿਉਂਕਿ ਆਮ ਤੌਰ ਤੇ ਜਵਾਬ ਮਿਲਦਾ ਹੀ ਨਹੀਂ ਸਰ।
ਸ਼ਾਹਰੁਖ ਖਾਨ ਆਇਆ ਜੇ ਕਰਕੇ ਆਉਂਦਾ ਨਹੀਂ ਜੀ।
ਖੈਰ ਚਲੋ, ਇਹਨਾਂ ਨੂੰ ਜਵਾਬ ਕਿਤੇ ਮਿਲ ਗਿਆ। ਹੁਣ ਇਹਨਾਂ ਨੇ ਦੋ ਚੀਜ਼ਾਂ ਚੁੱਕੀਆਂ। ਇੱਕ ਤੇ ਇਹ ਆ, ਇਹਨਾਂ ਨੇ ਕਿਹਾ ਕਿ ਦੇਖੋ, ਪਟੀਸ਼ਨ ਜਿਹੜੀ ਗਈ ਆ ਹਾਈ ਕੋਰਟ ਦੇ ਵਿੱਚ, ਪਟੀਸ਼ਨ ਕਰਤਾ ਨੇ ਜੋ ਕਿਹਾ ਕਿ ਭਾਈ ਵੇਖੋ, ਗੱਲ ਇਹ ਆ ਕਿ ਨਿਯਮ ਬਣੇ ਹੋਏ ਨੇ।
ਜੀ।
ਜਦੋਂ ਕਾਂਗਰਸ ਸਰਕਾਰ ਸੀ, ਚੰਨੀ ਸਰਕਾਰ, ਤਾਂ ਉਹ ਜਿਵੇਂ ਨਿਰਵੈਰ ਪੰਨੂ ਕਹਿੰਦਾ ਨਾ,
ਸਰਕਾਰ ਸੀ ਚੰਨੀ ਦੀ ਹੈ।
ਸਰਕਾਰ ਸੀ ਚੰਨੀ ਦੀ, ਤਾਂ ਬਈ ਉਹ ਸਰਕਾਰ ਸੀ ਜਦੋਂ ਚੰਨੀ ਦੀ, ਇਹਨਾਂ ਨੇ ਨਿਯਮ ਬਣਾਇਆ ਸੀਗਾ ਕਿ ਕੋਈ ਵੀ ਰਿਟਾਇਰਡ ਅਧਿਕਾਰੀ ਨਾਲ ਦੀ ਨਾਲ ਉਸ ਮਹਿਕਮੇ 'ਚ ਨਿਯੁਕਤੀ ਨਹੀਂ ਹਾਸਲ ਕਰ ਸਕਦਾ।
ਜੀ।
ਠੀਕ ਹੈ ਜੀ। ਤਾਂ ਇਹਨਾਂ ਨੇ ਮਤਲਬ ਕਿ ਸਪੈਸ਼ਲ ਉਸ ਚੀਜ਼ ਨੂੰ ਮੈਂਸ਼ਨ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ 31 ਮਾਰਚ 2024 ਨੂੰ ਜਦੋਂ ਇਨਕਲਾਬ ਆ ਗਿਆ ਪੰਜਾਬ ਦੀ ਧਰਤੀ ਤੇ, ਤੁਹਾਨੂੰ ਪਤਾ ਨਾ, ਜਦੋਂ ਦਾ ਹਸੀਨਾ ਤੇ ਸ਼ਬਾਬ ਆ ਗਿਆ, ਉਦੋਂ ਤੋਂ ਹੀ ਸਾਨੂੰ ਕੋਰਾ ਜਵਾਬ ਆ ਗਿਆ, ਪੰਜਾਬ ਦੀ ਧਰਤੀ ਤੇ ਇਨਕਲਾਬ ਆ ਗਿਆ।
ਹੂੰ ਜੀ। ਹੂੰ ਜੀ। ਹੂੰ
ਤਾਂ ਗੱਲ ਇਹ ਆ ਕਿ 31 ਮਾਰਚ 2024 ਨੂੰ ਕਹਿੰਦੇ ਕਿ ਸੇਵਾ ਮੁਕਤੀ ਹੋਣ ਤੋਂ ਬਾਅਦ ਇੱਕ ਅਧਿਕਾਰੀ ਨੂੰ ਉਸੇ ਤਨਖਾਹ ਤੇ ਮੁੱਖ ਇੰਜੀਨੀਅਰ ਦੇ ਅਹੁਦੇ ਤੇ ਦੁਬਾਰਾ ਲਾ ਦਿੱਤਾ ਗਿਆ।
ਹੂੰ
ਉਸੇ ਅਹੁਦੇ ਤੇ ਉਸੇ ਤਨਖਾਹ ਤੇ।
ਹੂੰ ਤੇ ਫਿਰ ਦੂਜੇ ਵਿਚਾਰੇ ਰੋਣ ਨਾ ਤੇ ਕੀ ਕਰਨ, ਫਿਰ ਉਹੀ ਗੱਲ, ਹੋਰ ਕੀ ਕਰੇ।
ਚੱਲ ਭਾਈ, ਮੁੰਡਾ ਰੋਵੇ ਨਾ ਤਾਂ ਹੋਰ ਕੀ ਕਰੇ ਹੈਂ। ਗੱਲ ਹੈ ਕਿ ਇਸੇ ਦੌਰਾਨ ਕਹਿੰਦੇ ਕਿ ਦੂਜਾ ਅਧਿਕਾਰੀ ਗਾਂਹ ਆ ਜਾਓ, 31 ਮਈ 2025 ਨੂੰ 58 ਸਾਲ ਦੀ ਉਮਰ ਤੱਕ।
ਹੂੰ
ਵੈਸੇ ਇਹ ਬੰਦੇ ਯਾਰ, ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਬੰਦਿਆਂ ਨੂੰ ਆਪ ਹੀ ਸ਼ਰਮ ਚਾਹੀਦੀ ਹੈ? ਮਾਫ ਕਰਨਾ ਹੈ ਤੇ ਸਿਆਣੇ ਬਜ਼ੁਰਗ ਹੋ ਜਾਂਦੇ ਆ।
ਜਨਾਬ, ਕਈ ਵਾਰੀ ਮਿਲ ਜਾਂਦੇ ਨੇ ਬੰਦੇ, ਕਈ ਵਾਰੀ ਸਲਾਹ ਕੋਈ ਲੈਂਦਾ ਨਾ ਜਾਂ ਕੋਈ ਗੱਲ ਕਰਦਾ ਐਕਸਟੈਂਸ਼ਨ ਦੀ, ਤੇ ਮੇਰਾ ਵੀ ਆਹੀ ਵਿਊ ਹੁੰਦਾ ਕਿ ਨਹੀਂ ਜੀ, ਜੋ ਹੋ ਗਿਆ ਬਹੁਤ ਹੋ ਗਿਆ।
ਹਾਂਜੀ, ਹਾਂ ਹਾਂ, ਬਹੁਤ ਕਮਾ ਲਿਆ ਯਾਰ, ਇੰਜੋਏ ਕਰੋ ਯਾਰ।
ਇੰਜੋਏ ਵੀ ਕਰੋ ਜ਼ਿੰਦਗੀ ਵੀ ਤੁਸੀਂ ਹੁਣ ਕਰੋ, ਬੱਚਿਆਂ ਨਾਲ ਰਹੋ, ਪੋਤਿਆਂ ਵਾਲੇ ਹੋ ਜਾਂਦੇ ਉਦੋਂ ਨੂੰ ਵੈਸੇ।
ਹਾਂ ਬਹੁਤ, ਮੈਂ ਤਾਂ ਕਹਿੰਦਾ ਯਾਰ ਬੜੇ ਕਈ ਮਾਂ ਜਾਏ ਇਦਾਂ ਦੇ। ਉਹ ਕਾਕਾ ਮੇਰੇ ਖਿਆਲ ਦੇ ਨਾਲ ਸਿੰਗਰ ਜਿਹੜਾ ਬ੍ਰੇਕ ਤੇ ਇਸ ਵੇਲੇ ਫਨ ਸ਼ਨ ਕਰ ਰਿਹਾ, ਉਹ ਜਾਕਰ ਖਾਨ ਐਡਾ ਤਕੜਾ ਸਟੈਂਡਿੰਗ ਕਾਮੇਡੀਅਨ ਜਦੋਂ ਪੀਕ ਤੇ ਚੱਲ ਰਿਹਾ ਸੀ, ਉਹ ਬ੍ਰੇਕ ਲੈ ਗਿਆ।
ਜੀ ਹਾਂਜੀ ਹਾਂਜੀ। ਹੂੰ।
ਕਹਿੰਦਾ ਛੱਡ ਖੜਾ ਯਾਰ, ਆਪਦੇ ਸਿਹਤ ਵੱਲ ਧਿਆਨ ਦੇਣਾ, ਕੁਝ ਹੋਰ ਘਰ ਦੇ ਕੰਮ ਕਰ, ਛੱਡਿਆ ਸਾਰਾ ਕੁਝ।
ਬਿਲਕੁਲ। ਹੂੰ।
ਮਤਲਬ ਕਿ ਧੰਨ ਨੇ ਇਹੋ ਜਿਹੇ ਲੋਕ।
ਕਿਤੇ ਰੱਜ ਕਿਤੇ ਤਾਂ ਹੋਣਾ ਚਾਹੀਦਾ ਬੰਦਾ।
58 ਸਾਲ ਦੇ ਬਜ਼ੁਰਗ, ਹਰੇ ਯਾਰ ਘਰੇ ਜਾਓ, ਪੋਤੇ ਪੋਤੀਆਂ ਨੂੰ ਖਿਡਾਓ ਯਾਰ, ਕਿਸੇ ਹੋਰ ਨੂੰ ਆਪਦੀ ਜਗ੍ਹਾ ਤੇ ਆ ਲੈਣ ਦਿਓ, ਰੱਬ ਦਾ ਵਾਸਤਾ, ਡੇਢ ਹੱਥ ਜੋੜਿਆ ਤੁਹਾਡੇ ਅੱਗੇ।
ਹੂੰ। ਹੂੰ। ਜੀ।
ਇਹ 58 ਸਾਲ ਦੀ ਉਮਰ ਦੇ ਵਿੱਚ ਸੇਵਾ ਮੁਕਤ ਹੋਇਆ, ਤਾਂ ਮਤਲਬ ਕਿ ਉਸੇ ਹੀ ਨਿਸ਼ਚਿਤ ਤਨਖਾਹ ਤੇ ਕਾਰਜਕਾਰੀ ਇੰਜੀਨੀਅਰ ਦੇ ਅਹੁਦੇ ਤੇ।
ਹੂੰ।
ਆ ਜੇ ਇਹਨਾਂ ਦਾ ਇਨਕਲਾਬ ਤੇ ਆ ਜੇ ਹਿਸਾਬ ਕਿਤਾਬ। ਮਤਲਬ ਕਿ ਤੁਸੀਂ ਵੇਖੋ ਕਿ ਇਸ ਸਰਕਾਰ 'ਚ ਨਿਯਮ, ਕਾਇਦੇ, ਕਾਨੂੰਨ, ਸਿਧਾਂਤ, ਫਿਲਾਸਫੀ ਸਭ ਕੁਝ ਜਿਹੜਾ ਹੈ ਉਹ ਮਤਲਬ ਕਿ ਤੋੜ ਮਰੋੜ ਕੇ, ਜਿੱਦਾਂ ਛੋਟੇ ਹੁੰਦੇ ਅਸੀਂ ਨਹੀਂ ਅਖਬਾਰ ਨੂੰ ਐ ਤੋੜ ਮਰੋੜ ਕੇ ਜਾਂ ਖੇਡਣਾ ਸ਼ੁਰੂ ਕਰ ਦਿੰਦੇ, ਇਹ ਜਹਾਜ਼ ਬਣਾਈ ਫਿਰਦੇ ਨੇ ਸੱਚੀ।
ਹੂੰ। ਜੀ। ਹੂੰ।
ਨਿਯਮਾਂ ਦੇ ਸਿਧਾਂਤਾਂ ਦੇ ਜਹਾਜ਼ ਬਣਾ ਕੇ ਖੇਡਣ ਦੇ। ਕਲਾਸ 'ਚ ਮਾਸਟਰ ਨਾ ਆਵੇ ਤੇ ਆਪਾਂ ਜਹਾਜ਼ ਮਾਰਦੇ ਹੁੰਦੇ ਸੀ ਨਾ ਬਣਾ ਬਣਾ ਕੇ ਕਾਗਜ਼ਾਂ ਦੇ, ਇਹ ਤੇ ਜਹਾਜ਼ ਮਾਰੀ ਜਾਂਦੇ ਨੇ ਸੱਚੀ।
ਹੂੰ। ਹੂੰ। ਜੀ ਜੀ ਜੀ।
ਜਹਾਜ਼ ਦਾ ਹਿਸਾਬ ਨਹੀਂ ਦਿੰਦੇ, ਉਲਟਾ ਨਿਯਮਾਂ ਵਾਲੇ ਜਿਹੜੇ ਉਹ ਵਰਕੇ ਨੇ ਉਹਨਾਂ ਦੇ ਜਹਾਜ਼ ਬਣਾ ਕੇ ਇੱਕ ਦੂਜੇ ਤੇ ਮਾਰੀ ਜਾਂਦੇ ਆ।
ਹੂੰ। ਉਹਨਾਂ ਨੇ ਜਹਾਜ਼ ਬਣਾ ਛੁੱਟੀ।
ਤਾਂ ਤੁਸੀਂ ਆ ਵੇਖ ਲਓ ਕਿ ਦੂਜੇ ਦਾ ਹੱਕ।
ਜੀ।
ਹੁਣ ਦੇਖੋ ਉਸ ਪੋਸਟਿੰਗ ਤੇ ਚਾਹੇ ਮੰਨ ਲਓ ਕੋਈ ਵੀ ਪੋਸਟਿੰਗ ਹੈ, ਉਹ ਅਗਲੇ ਨੇ ਪ੍ਰਮੋਟ ਹੋ ਕੇ ਹਾਸਲ ਕਰਨੀ ਹੈ ਜਾਂ ਨਿਯੁਕਤ ਹੋ ਕੇ ਹਾਸਲ ਕਰਨੀ ਹੈ।
ਹੂੰ। ਜੀ ਜੀ।
ਸਰ ਤੁਸੀਂ ਉਹਦਾ ਅੱਗਾ ਮਾਰ ਰਹੇ ਹੋ ਨਾ, ਤਾਂ ਰੱਬ ਦਾ ਵਾਸਤਾ ਜਿਹੜੇ ਸੇਵਾ ਮੁਕਤ ਹੋ ਰਹੇ ਆ ਨਾ, ਪਲੀਜ਼।
ਇੱਕ ਜਿਹੜੀ ਸੀਟ ਵਧੀ ਜਾਂਦੀ ਹੈ, ਉਹ ਥੱਲੇ ਵਾਲੀ ਕਿਤੇ ਤਾਂ ਖਾਲੀ ਹੋਊਗੀ ਤੇ।
ਹਾਂ ਠੀਕ ਆ, ਕੋਈ ਸਾਡੇ ਸੂਬੇ ਲਈ ਕੋਈ ਜ਼ਰੂਰੀ ਹੈ, ਅਸੀਂ ਆ ਰੋਕੀਏ ਕਿਸੇ ਨੂੰ ਕਿ ਹਾਂ ਯਾਰ ਕੋਈ 2 ਸਾਲ ਸਾਨੂੰ ਹੋਰ ਦਿਓ।
ਹੂੰ। ਜੀ।
ਆਪਣੇ ਗਏ ਨੇ ਨਾ ਬਲਦੇਵ ਸਿੰਘ ਸਰਾਂ ਜੀ, ਲਵਾਏ ਆ, ਉਹ ਜ਼ਰੂਰੀ ਸੀ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਹੈ ਸਰ ਸਾਡੇ ਕੋਲੇ।
ਹੂੰ। ਹੂੰ।
ਠੀਕ ਹੈ ਨਾ, ਇਹ ਨਹੀਂ ਹੁੰਦਾ ਕਾਬਲੀਅਤ, ਪਰ ਕੋਈ ਬੰਦਾ ਹੁੰਦਾ ਐਕਸਟਰਾਆਰਡੀਨਰੀ ਹੁੰਦਾ, ਪਰ ਫਿਰ ਉਹ ਨਹੀਂ ਸੀ ਬਣਦਾ ਨਿਯਮ, ਚਲੋ ਗਏ।
ਹੂੰ। ਜੀ।
ਇੱਥੇ ਹੈਗੇ ਨੇ ਸਾਡੇ, ਠੀਕ ਹੈ ਜੇ ਉਹਨਾਂ ਦੀ ਜ਼ਰੂਰਤ ਹੈ ਕਿਤੇ। ਅਰੇ ਸਰ ਤੁਸੀਂ ਰੱਬ ਦਾ ਵਾਸਤਾ ਵੀ, ਫਿਰ ਤੁਸੀਂ ਉਸੇ ਤਨਖਾਹ ਤੇ ਯਾਰ ਕਮਾਲ ਦੀ ਗੱਲ ਹੈ।
ਹੂੰ। ਹਾਂ, ਇਹ ਵੀ ਜ਼ੁਲਮ ਹੀ ਹੁੰਦਾ ਵੈਸੇ ਨਾ।
ਫਿਰ ਤੁਸੀਂ ਜੇ ਏਡੀ ਤੁਹਾਡੀ ਜ਼ਰੂਰਤ ਹੈ ਤੁਹਾਡੇ ਸੂਬੇ ਨੂੰ, ਤੁਹਾਡੇ ਮਹਿਕਮੇ ਨੂੰ, ਤੁਹਾਡੇ ਸਮਾਜ ਨੂੰ, ਥੋੜਾ ਜਿਹਾ ਉਹਦੇ ਤੇ ਰਹਿਮ ਹੀ ਕਰ ਦਿਓ ਕਿ ਅੱਧੀ ਤਨਖਾਹ ਦੇ ਦਿਓ।
ਹੂੰ। ਜੀ। ਹਾਂ, ਜੇ ਸੇਵਾ ਭਾਵਨਾ ਹੈਗੀ ਕਿਤੇ ਤੇ ਫਿਰ ਉਹ ਵੀ ਮਾੜੀ ਮੋਟੀ ਖਿਲਾਰ ਦਿਓ ਹੈ।
ਇੱਥੇ ਆ ਜਾਖੜਾਂ ਦੇ ਮੁੰਡੇ ਨੇ, ਅਜੇ ਵੀਰ ਨੇ, ਅਜੇ ਵੀਰ ਤੁਹਾਨੂੰ ਪਤਾ ਬਹੁਤ ਟੌਪ ਦਾ ਅਰਥ ਸ਼ਾਸਤਰੀ ਹੈ ਸਰ ਅਜੇ ਵੀਰ ਜਾਖੜ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸਰ।
ਤੁਸੀਂ ਦੱਸਿਆ ਸੀ ਇੱਕ ਦਿਨ ਇੱਥੇ ਗੱਲ ਹੋਈ ਸੀ। ਹਾਂਜੀ। ਹੂੰ।
ਖੇਤੀ ਆਰਥਿਕ ਮਾਹਰ ਨੇ ਨਾ ਜਿਹੜੇ, ਜਿਵੇਂ ਦਵਿੰਦਰ ਸ਼ਰਮਾ ਜੀ ਆ, ਰਾਜੇਵਾਲ ਸਾਹਿਬ ਵੀ ਬਹੁਤ ਵਧੀਆ ਖੇਤੀ ਮਾਹਰ ਵੀ ਆ, ਅਰਥ ਸ਼ਾਸਤਰੀ ਵੀ ਆ, ਅਰਥਚਾਰੇ ਨੂੰ ਵੀ ਜਾਣਦੇ ਖੇਤੀ।
ਜੀ। ਹੂੰ।
ਇਦਾਂ ਅਜੇ ਵੀਰ ਜਾਖੜ ਹੈ ਆਪਣੇ ਏਰੀਏ 'ਚੋਂ, ਬੜੇ ਵੱਡੇ ਵੱਡੇ ਮਤਲਬ ਕਿ ਅਦਾਰਿਆਂ 'ਚ ਉਹਨੂੰ ਸੱਦਿਆ ਜਾਂਦਾ।
ਹੂੰ। ਜੀ।
ਉਸਨੇ ਖੇਤੀ ਨੀਤੀ ਬਣਾਈ ਸੀ, 1 ਰੁਪਈਆ ਵੀ ਨਹੀਂ ਸੀ ਲਿਆ ਖਜ਼ਾਨੇ 'ਚੋਂ।
ਹੂੰ।
ਤੇ ਇੱਥੇ ਤੁਸੀਂ ਆ ਵੇਖ ਲਓ ਕੀ ਬਣਿਆ ਤੁਹਾਡੇ ਆਲੇ ਦੁਆਲੇ, ਚੇਅਰਮੈਨ ਜੀ ਫਲਾਣਾ ਢਮਕਾਣਾ, ਇੱਕ ਗੱਡੀ ਲਈ ਹੁੰਦੀ ਆ ਐਡੀ ਉੱਤੇ ਉਹ ਡੈਸ਼ਬੋਰਡ ਤੇ ਰੱਖੀ ਹੁੰਦੀ ਨੰਬਰ ਪਲੇਟ ਪੰਜਾਬ ਸਰਕਾਰ, ਵੀ ਉਹ ਗਾਂਹ ਨਹੀਂ ਲਾ ਸਕਦਾ, ਉੱਤੇ ਹੀ ਰੱਖਦੇ, ਲੋਕ ਵੇਖੀ ਜਾਣ ਵੀ ਪੰਜਾਬ ਸਰਕਾਰ ਦਾ ਚੇਅਰਮੈਨ ਜਾਈ ਜਾਂਦਾ ਜੀ, ਬੜਾ ਮਿਜ਼ਾਈਲ ਮੈਨ ਹੈ ਨਾ।
ਜੀ। ਹੂੰ, ਬੇਸ਼ੱਕ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਨਾ ਚੱਲਦਾ ਪਿਆ, ਪਰ ਮੈਂ ਤੇ ਇਹੀ ਅਪੀਲ ਕਰੂੰਗਾ ਕਿ ਭਰਾਵੋ ਅਗਲੇ ਨੂੰ ਕਿਸੇ ਨੂੰ ਮੌਕਾ ਦੇ ਦਿਓ ਪਲੀਜ਼, ਨੌਕਰੀਆਂ ਤੇ ਅੱਗੇ ਨਹੀਂ ਨਿਕਲ ਰਹੀਆਂ।
ਜੀ ਜੀ। ਬਿਲਕੁਲ ਬਿਲਕੁਲ। ਮਿੰਟੂ ਜੀ, ਜਿਵੇਂ ਤੁਸੀਂ ਪੁੱਛ ਰਹੇ ਹੋ ਕਿ ਕੀ ਹੋ ਰਿਹਾ, ਤੇ ਵਾਕਈ ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ ਕਿ ਕੀ ਹੋ ਰਿਹਾ। ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਕਹਿੰਦੇ ਕਿ ਕੁਝ ਅਧਿਕਾਰੀ ਰਿਟਾਇਰ ਹੋ ਗਏ ਸੀਗੇ ਤੇ ਫਿਰ ਵੀ ਨੌਕਰੀ ਕਰੀ ਜਾ ਰਹੇ ਆ, ਉਹਦੇ ਬਾਰੇ ਵੀ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ।
ਦੇਖੋ ਇਹ ਤੇ ਸਰਕਾਰ ਦੇ ਵਿੱਚ ਜੋ ਚੱਲਦਾ ਪਿਆ ਨਾ ਬਈ, ਸਰਕਾਰ ਹੀ ਠੀਕ ਕਰ ਸਕਦੀ ਹੈ।
ਸਰਕਾਰ ਕਿਵੇਂ ਚੱਲ ਰਹੀ ਹੈ, ਬਸ ਇਹ ਥੋੜ੍ਹਾ ਜਿਹਾ ਕਈ ਵਾਰੀ ਹੋ ਜਾਂਦਾ।
ਹਾਂ, ਇਹ ਤੇ ਸਾਰਾ ਮੁਲਕ ਹੀ ਵੇਖ ਰਿਹਾ ਨਾ ਕਿ ਸਰਕਾਰ ਕਿਵੇਂ ਚੱਲਦੀ ਹੈ।
ਹੂੰ।
ਸਰਕਾਰ ਚੱਲਦੀ ਕਿ ਸਰਕਾਰ ਤੇ ਹਿੱਲਦੀ ਪਈ ਹੈ। ਤੁਸੀਂ ਵੇਖਿਆ ਹੀ ਹੈ ਨਾ ਪ੍ਰੈਸ ਕਾਨਫਰੰਸ ਉਹ ਜਿਹੜੀ ਸਰਕਾਰ ਤੇ ਹਿੱਲਦੀ ਪਈ ਹੁੰਦੀ ਹੈ, ਚੱਲਦੀ ਕਾਹਦੀ ਹੁੰਦੀ ਹੈ।
ਹੂੰ। ਜੀ।
ਤਾਂ ਖੈਰ ਗੱਲ ਇਹ ਆ ਕਿ ਭਈ ਇਹ ਜਿਹੜਾ ਮਾਮਲਾ ਹੈ ਪੰਜਾਬ ਪੁਲਿਸ ਹਾਊਸਿੰਗ ਵਾਲਿਆਂ ਦਾ, ਇਹਦੇ 'ਚ ਇੱਕ RTI ਪਈ।
ਹੂੰ। ਜੀ।
ਦੇਖੋ RTI interesting ਹੈ, ਦੋ ਅਫਸਰਾਂ ਦਾ ਜ਼ਿਕਰ ਹੈ।